ਇਹ ਐਕਚੁਅਲੀ 23, ਦੋ ਵਾਰਦਾਤਾਂ ਨੇ। ਇੱਕ 23/24 ਦੀ ਰਾਤ ਨੂੰ GS enterprises ਹੈ, ਇਲੈਕਟ੍ਰੋਨਿਕਸ ਦਾ ਸ਼ੋਰੂਮ ਹੈ ਅਨੰਦਪੁਰ ਸਾਹਿਬ, ਉੱਥੇ ਰਾਤ ਨੂੰ ਇੱਕ ਉੱਥੇ ਚੋਰੀ ਹੋਈ ਸੀ। ਇੱਕ ਸੈਕਿੰਡ ਵਾਰਦਾਤ ਜਿਹੜੀ ਆ ਅਗੰਮਪੁਰ ਦੇ ਵਿੱਚ ਚੋਰੀ ਹੋਈ ਸੀ। ਜਿਹੜੀ ਪਹਿਲੀ ਵਾਰਦਾਤ ਤੁਹਾਨੂੰ ਮੈਂ ਦੱਸੀ ਹੈ, ਉਹਦੇ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ। ਉਹਦੇ 'ਚ SHO Anandpur Sahib ਤੇ ਇੰਚਾਰਜ ਸੀਆਈਏ ਵੱਲੋਂ DSP D ਸਾਹਿਬ ਦੀ ਨਿਗਰਾਨੀ ਦੇ ਵਿੱਚ ਜਿਹੜਾ ਇਹ ਇਨਵੈਸਟੀਗੇਸ਼ਨ ਚਲਾਈ ਗਈ ਤੇ ਇਹਦੀ ਹਿਊਮਨ ਤੇ ਇਲੈਕਟ੍ਰੀਕਲ ਇੰਟੈਲੀਜੈਂਸ ਦੇ ਨਾਲ ਜਿਹੜੀ ਅਸੀਂ ਇਹਨਾਂ ਨੇ ਇਹ ਮੁਕੱਦਮਾ ਕਰੈਕ ਕੀਤਾ। ਤੇ ਉੱਥੇ ਜਿਹੜਾ ਉਹਦੇ ਵਿੱਚੋਂ ਸਮਾਨ ਚੋਰੀ ਹੋਇਆ ਸੀ, ਉਹਦੇ ਵਿੱਚੋਂ ਦੋ AC, 15 LED, ਇੱਕ ਫਰਿੱਜ, ਦੋ ਇਨਵਰਟਰ ਤੇ ਦੋ ਵਾਸ਼ਿੰਗ ਮਸ਼ੀਨਾਂ ਜਿਹੜੀਆਂ ਉਹ ਰਿਕਵਰ ਕਰਤੀਆਂ। ਤੇ ਇਹਦੇ ਵਿੱਚੋਂ ਦੋ ਅਕਿਊਜ਼ਡ ਜਿਹੜੇ ਆ ਇਹਦੇ ਸੀਗੇ ਇਨਵੋਲਵ, ਉਹ ਅਰੈਸਟ ਕੀਤੇ ਗਏ ਨੇ। ਇਹਨਾਂ ਚੋਂ ਇੱਕ ਕਰਮਵੀਰ ਸਿੰਘ ਉਰਫ ਬਿੱਲਾ ਪੁੱਤਰ ਜਸਵੰਤ ਸਿੰਘ ਤੇ ਸੈਕਿੰਡ ਸੀਗਾ ਜੀ ਸੰਗਰਾਮ ਸਿੰਘ ਪੁੱਤਰ ਜਸਵੰਤ ਸਿੰਘ। ਇਹ ਪਿਲਕਣੀ, ਥਾਣਾ ਸਾਹਾ, ਅੰਬਾਲਾ ਜ਼ਿਲ੍ਹਾ ਦੇ ਰਹਿਣ ਵਾਲੇ ਆ। ਇਸੇ ਤਰ੍ਹਾਂ ਜਿਹੜੀ ਸੈਕਿੰਡ ਵਾਰਦਾਤ ਹੈ, ਉਹ ਵਾਰਦਾਤ ਅਗੰਮਪੁਰ ਦੇ ਵਿੱਚ ਘਰ ਦੇ ਅੰਦਰੋਂ ਚੋਰੀ ਹੋਈ ਸੀ। ਉਹਦੇ ਵਿੱਚ ਵੀ ਸੇਮ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਉਹ ਵੀ ਕੇਸ ਕਰੈਕ ਕਰਕੇ ਦੋ ਦੋਸ਼ੀ ਅਮਰੀਕ ਸਿੰਘ ਪੁੱਤਰ ਜੋਗਿੰਦਰ ਰਾਮ, ਬਲਜੀਤ ਸਿੰਘ ਪੁੱਤਰ ਚੇਤਾ ਰਾਮ, ਇਹ ਸਮਰਾਲਾ ਦੇ ਰਹਿਣ ਵਾਲੇ ਨੇ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਕੋਲੋਂ ਚੋਰੀ ਹੋਇਆ ਸੋਨੇ ਚਾਂਦੀ ਗਹਿਣੇ ਜਿਹੜੇ ਆ ਉਹ ਬਰਾਮਦ ਕੀਤੇ ਗਏ। ਤੇ ਚਾਰੇ ਦੋਸ਼ੀ ਜਿਹੜੇ ਨੇ ਉਹ ਸਾਡੀ ਪੁਲਿਸ ਰਿਮਾਂਡ ਤੇ ਨੇ। ਇਹਨਾਂ ਦੀ ਫਰਦਰ ਇੰਟਰੋਗੇਸ਼ਨ ਸਾਡੇ ਵੱਲੋਂ ਹੋ ਰਹੀ ਹੈ ਤੇ ਇਹ ਸਾਨੂੰ ਉਮੀਦ ਹੈ ਇਹ ਹੋਰ ਵੀ ਅਸੀਂ ਜਿਹੜੀਆਂ ਇੱਥੋਂ ਤੋਂ ਵਾਰਦਾਤਾਂ ਨੇ ਡਿਸਟ੍ਰਿਕਟ 'ਚ ਕੀਤੀਆਂ ਗਈਆਂ, ਉਹ ਵੀ ਇਹਨਾਂ ਤੋਂ ਅਸੀਂ ਕਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹ ਉਮੀਦ ਹੈ ਵੀ ਉਹ ਵੀ ਛੇਤੀ ਹੋ ਜਾਣਗੇ।
ਜਿਹੜੀ ਉਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਹੈਗਾ?
ਉਹ ਤੁਹਾਨੂੰ ਮੈਂ ਦੱਸਿਆ ਅੰਬਾਲਾ ਸਾਹਾ, ਥਾਣਾ ਸਾਹਾ ਅੰਬਾਲਾ ਦੇ, ਹਰਿਆਣਾ ਦੇ ਰਹਿਣ ਵਾਲੇ ਨੇ। ਬਾਕੀ ਡਿਟੇਲ 'ਚ ਅਸੀਂ ਪੁੱਛਗਿੱਛ ਉਹਨਾਂ ਤੋਂ ਕਰ ਰਹੇ ਹਾਂ, ਸਾਡੇ ਕੋਲ ਰਿਮਾਂਡ ਤੇ ਜੇ ਹੈਗੇ ਨੇ।
ਕੀ ਇਹਨਾਂ ਜਿਹੜੇ ਫੜੇ ਆ ਚਾਰ, ਇਹਨਾਂ ਤੋਂ ਪਹਿਲਾਂ ਵੀ ਕੋਈ ਵਾਰਦਾਤਾਂ ਇਹਨਾਂ ਨੇ ਕੀਤੀਆਂ ਹੋਈਆਂ?
ਉਹ ਅਸੀਂ ਰਿਕਾਰਡ ਇਹਨਾਂ ਦਾ ਸੰਬੰਧਿਤ ਥਾਣੇ ਤੋਂ ਲੈ ਰਹੇ ਹਾਂ ਜੀ।
ਵਾਰਦਾਤਾਂ ਹੈਗੀਆਂ ਕੀਤੀਆਂ?
ਹਾਂ, ਵਾਰਦਾਤਾਂ ਪਹਿਲਾਂ ਕੀਤੀਆਂ ਹੋਈਆਂ ਇਹਨਾਂ ਦੇ, ਪਹਿਲਾਂ ਮੁਕੱਦਮੇ ਦਰਜ ਨੇ। ਕਿੱਥੇ ਕੀ ਦਰਜ ਨੇ, ਕੀ ਵਾਰਦਾਤਾਂ ਨੇ, ਉਹ ਸਾਰਾ ਰਿਕਾਰਡ ਅਸੀਂ ਲੈ ਰਹੇ ਹਾਂ।
ਕੁਛ ਇਹਨਾਂ ਨੇ ਦੱਸਿਆ ਵੀ ਫਿਊਚਰ ਵੀ ਕੋਈ ਵਾਰਦਾਤਾਂ ਦੀ ਪਲੈਨਿੰਗ ਕੋਈ ਚੱਲਦੀ ਸੀ ਕਿਤੇ ਕੁਛ ਇਸ ਏਰੀਏ 'ਚ?
ਉਹ ਅਜੇ ਅਸੀਂ ਇਹਨਾਂ ਤੋਂ ਇੰਟਰੋਗੇਸ਼ਨ ਸਾਡੀ ਇਹ ਚੱਲ ਰਹੀ ਹੈ। ਜਿਵੇਂ ਜਿਵੇਂ ਕੋਈ ਹੋਰ ਆਊਟਪੁੱਟ ਇਨਪੁਟ ਸਾਡੇ ਕੋਲ ਆਉਂਦੀ ਹੈ, ਆਊਟਪੁੱਟ ਤੇ ਤੁਹਾਨੂੰ ਦੱਸ ਦਿਆਂਗੇ।